ਸਤਿ ਸ਼੍ਰੀ ਅਕਾਲ। ਖਬਰ ਨਿਕਲ ਕੇ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਵਿੱਚ NIA ਦੀ ਰੇਡ ਹੋਈ ਹੈ। ਬਠਿੰਡਾ ਦੀ ਥਾਂ-ਥਾਂ ਤੇ NIA ਦੀ ਰੇਡ ਹੋਈ ਹੈ। ਰੇਡ ਦੇ ਦੌਰਾਨ ਪੁਲਿਸ ਦੇ ਵੱਲੋਂ ਗਲੀ ਦੇ ਵਿੱਚ, ਇਸ ਜਿਸ ਗਲੀ ਦੇ ਵਿੱਚ ਰੇਡ ਹੋਈ ਹੈ, ਉੱਥੇ ਪੁਲਿਸ ਹੀ ਪੁਲਿਸ ਹੋਈ ਪਈ ਹੈ। ਨਾ ਕਿਸੇ ਨੂੰ ਆਉਣ ਦਿੱਤਾ ਜਾ ਰਿਹਾ, ਨਾ ਕਿਸੇ ਨੂੰ ਉਸ ਘਰ ਦੇ ਵਿੱਚ ਜਾਣ ਦਿੱਤਾ ਜਾ ਰਿਹਾ, ਬਿਲਕੁਲ ਇਜਾਜ਼ਤ ਨਹੀਂ ਹੈ। ਤਾਂ ਉੱਥੇ ਹੀ ਜਿਹੜੀ ਰੇਡ ਹੈ, ਇਹ ਕਿਸੇ ਪ੍ਰਤਾਪ ਨਗਰ ਦੇ ਕਿਸੇ ਵਿਅਕਤੀ ਦੇ ਘਰੇ ਹੋਈ ਹੈ, ਜਿਹਦੇ ਜਿਹੜੇ ਰਿਸ਼ਤੇ ਨਾਤੇ ਨੇ ਉਹ ਗੈਂਗਸਟਰਾਂ ਦੇ ਨਾਲ ਦੱਸੇ ਜਾ ਰਹੇ ਨੇ। ਤਾਂ ਉਸ ਦੇ ਕਾਰਨ ਵੱਡੀ ਜਿਹੜੀ ਰੇਡ ਹੋਈ ਹੈ, ਸੁਬਾਹ ਤੋਂ ਤਕਰੀਬਨ ਉਸ ਟਾਈਮ 'ਤੇ ਰੇਡ ਹੋਈ ਹੈ ਜਦੋਂ ਪੂਰਾ ਪਰਿਵਾਰ ਹੈ ਜਿਹੜਾ ਘਰ ਦੇ ਵਿੱਚ ਮੌਜੂਦ ਸੀ। ਤਾਂ ਇਹ ਰੇਡ ਬਠਿੰਡਾ ਦੇ ਪ੍ਰਤਾਪ ਨਗਰ ਦੇ ਵਿੱਚ NIA ਦੀ ਰੇਡ ਜਿਹੜੀ ਤਿੰਨ ਜਗ੍ਹਾਵਾਂ 'ਤੇ, ਵੱਖ-ਵੱਖ ਜਗ੍ਹਾਵਾਂ 'ਤੇ ਹੋਈ ਹੈ। ਤਾਂ ਅੱਜ ਦੇਰ ਰਾਤ ਇਹ ਟੀਮਾਂ ਜਿਹੜੀਆਂ ਬਠਿੰਡਾ ਦੇ ਪੰਜਾਬ ਦੇ ਪੰਜਾਬ ਦੇ ਬਠਿੰਡਾ ਦੇ ਵਿੱਚ ਪਹੁੰਚੀਆਂ ਸੀ, ਤਾਂ ਉੱਥੇ ਵੱਖ-ਵੱਖ ਘਰਾਂ ਦੇ ਵਿੱਚ ਜਿਹੜੀ ਰੇਡ ਹੈ ਇਹ ਹੋਈ ਹੈ। ਤਾਂ ਰੇਡ ਦੌਰਾਨ NIA ਦੇ ਜਿਹੜੇ ਖੁਲਾਸੇ ਨੇ ਉਹ ਵੱਡੇ ਹੋ ਸਕਦੇ ਨੇ। ਉਮੀਦ ਦੇ ਜਿਹੜੇ ਉਮੀਦ ਹੈ ਕਿ ਵੱਡੇ ਖੁਲਾਸੇ ਕਰ ਸਕਦੀ ਹੈ NIA. ਤਾਂ ਜਿਹੜੇ ਕਿਹਾ ਜਾ ਰਿਹਾ ਕਿ ਸਵੇਰੇ ਬਠਿੰਡਾ ਪੁਲਿਸ ਦੇ ਨਾਲ NIA ਜਿਹੜੀ ਹੈ ਪਹੁੰਚੀ ਸੀ, ਤਾਂ ਹਰਪ੍ਰੀਤ ਸਿੰਘ ਦੇ ਘਰ ਦੇ ਵਿੱਚ ਕੀਤੀ ਗਈ ਹੈ ਜਾਂਚ। ਹਰ ਇੱਕ ਜ਼ਰੂਰੀ ਕਾਗਜ਼ਾਤ, ਉਹਦੇ ਫੋਨ, ਸੈੱਲ, ਹਰ ਕੁਝ ਫਰੋਲਿਆ ਜਾ ਰਿਹਾ ਹੈ। ਤਾਂ NIA ਵੱਲੋਂ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਤਾਂ ਘਰ ਦੇ ਵਿੱਚ ਕਿਸੇ ਵੀ ਬਾਹਰ ਦੇ ਵਿਅਕਤੀ ਨੂੰ ਆਉਣ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤੇ ਨਾਲ ਪੰਜਾਬ ਪੁਲਿਸ ਵੀ ਮੌਜੂਦ ਹੈ।